ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel ਤੇ ਸਵਾਗਤ ਹੈ ਤੁਹਾਡਾ। ਜੇ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚਲੋ ਜੀ, ਆਪਾਂ ਅੱਜ ਦੇ ਵਲੌਗ ਨੂੰ ਸ਼ੁਰੂ ਕਰਦੇ ਹਾਂ। ਲਓ ਜੀ, ਟਾਈਮ ਹੈ ਜਿਹੜਾ ਦੁਪਹਿਰ ਦਾ ਦੋ ਵੱਜ ਗਏ। ਆਪਾਂ ਰੱਖੀ ਇੱਧਰ ਚਾਹ ਗੈਸ ਤੇ, ਤੇ ਬੱਚੇ ਆਉਣਗੇ ਤਿੰਨ ਕੁ ਵਜੇ ਸਕੂਲ ਤੋਂ। ਅੱਜ ਆਪਾਂ ਗਏ ਸੀ ਗੁਰਦੁਆਰਾ ਸਾਹਿਬ ਪ੍ਰਸ਼ਾਦੇ ਬਣਾਉਣ। ਮੈਂ ਅੱਗੇ ਵੀਡੀਓ 'ਚ ਦੱਸਿਆ, ਸਾਡੇ ਜੀ ਇੱਥੇ ਨੇੜੇ ਬੀੜ ਹੈ, ਉੱਥੇ ਗਊਆਂ ਤੇ ਬਾਂਦਰਾਂ ਨੂੰ ਪ੍ਰਸ਼ਾਦੇ ਬਣਾ ਕੇ ਪਾਏ ਜਾਂਦੇ ਨੇ, ਬਾਬਾ ਜੀ ਪਵਾਉਂਦੇ ਨੇ, ਸੇਵਾ ਕਰਵਾਉਂਦੇ ਨੇ। ਤੇ ਆਪਾਂ ਵੀ ਜਾਂਦੇ ਹੁੰਦੇ ਜੀ ਪ੍ਰਸ਼ਾਦੇ ਬਣਾਉਣ ਲਈ, ਕਦੇ ਮੰਮੀ ਚਲੇ ਜਾਂਦੇ ਨੇ। ਹਫ਼ਤੇ ਬਾਅਦ ਪੱਕਦੇ ਨੇ ਜੀ, ਮੰਗਲਵਾਰ ਨੂੰ। ਲਓ ਜੀ, ਚਾਹ ਆਪਣੀ ਗਈ ਬਣ, ਆਪਾਂ ਕੱਢਦੇ ਜੱਗ 'ਚ। ਬੱਚੇ ਆਉਣਗੇ ਸਕੂਲ ਤੋਂ, ਪੀਣਗੇ। ਕਦੇ ਕਦੇ ਪੀ ਲੈਂਦੇ ਨੇ ਜੀ ਉਹ ਤਾਂ, ਕਦੇ ਕਦੇ ਨਹੀਂ ਪੀਂਦੇ। ਹੁਣ ਥੋੜ੍ਹਾ ਜ਼ੁਕਾਮ ਜਿਹਾ ਹੋਇਆ, ਪੀ ਲੈਂਦੇ ਨੇ ਨੂਣ ਜਿਹਾ ਪਾ ਕੇ। ਮੈਂ ਅੱਜ ਭੁੱਲ ਗਈ, ਪਹਿਲੀ ਨਾ ਪਾ ਲਿਆ। ਚਲੋ ਜਦੋਂ ਆਉਣਗੇ ਉਹਨਾਂ ਨੂੰ ਉਦੋਂ ਨੂਣ ਪਾ ਕੇ ਦੇ ਦਾਂਗੇ ਥੋੜ੍ਹਾ ਜਿਹਾ। ਐਸ਼ਵੀਰ ਦਾ ਗਲਾ ਜਿਹਾ ਜ਼ੁਕਾਮ ਜਿਹਾ ਹੋਇਆ ਪਿਆ, ਫੇਰ ਗਲਾ ਖਰਾਬ ਜਿਹਾ। ਜਿੰਨਾ ਕੁ ਠੀਕ ਹੁੰਦਾ ਉਹਨਾਂ ਕੋਈ ਤਲੇ ਠੰਡੀ ਚੀਜ਼ ਫੇਰ ਖਾ ਲੈਂਦਾ। ਉਹਦੇ ਪਰੌਂਠੇ ਖਾ ਲਏ ਮੂਲੀ ਵਾਲੇ, ਉਦੋਂ ਦੀ ਭੁਜੀ ਰਿਆ, ਮੈਂ ਮੂਲੀ ਵਾਲੇ ਪਰੌਂਠੇ ਬਣਾ ਲਏ ਪਰਸੋਂ, ਉਹਨੇ ਉਹ ਖਾ ਲਏ, ਫੇਰ ਗਲਾ ਜਿਹਾ ਖਰਾਬ ਹੋ ਗਿਆ। ਡਾਕਟਰ ਨੇ ਮਨਾ ਕਰਿਆ ਤੀ ਉਹਨੂੰ ਤਲੀਆਂ ਹੋਈਆਂ ਚੀਜ਼ਾਂ ਦੇਣ ਤੋਂ, ਫਿਰ ਉਹ ਹਟਿਆ ਨਹੀਂ। ਜਦ ਪਰੌਂਠੇ ਬਣੇ ਕਹਿੰਦਾ ਮੈਂ ਵੀ ਖਾਊਂਗਾ। ਸੁੱਖ ਨਾਲ ਆਪਾਂ ਚਾਹ ਬਣਾਉਂਦੇ ਜੀ ਖੁੱਲੀ, ਸਾਰੇ ਖੁੱਲੀ ਪੀਂਦੇ। ਲਓ ਜੀ, ਇੱਧਰ ਆਪਾਂ ਕੱਟ ਰਹੇ ਤੇ ਸਬਜ਼ੀ, ਆਲੂ ਬਤਾਊਂ। ਮੈਂ ਚਾਹ ਰੱਖ ਕੇ ਨਾਲ ਦੀ ਨਾਲ ਸਬਜ਼ੀ ਕੱਟ ਲਈ ਸੀ। ਫਿਰ ਆਪਾਂ ਹੁਣੇ ਰੱਖ ਦਾਂਗੇ ਜੀ। ਫਿਰ ਇਹ ਗੈਸ ਹੈ, ਗੋਬਰ ਗੈਸ ਹੈ, ਫਿਰ ਇਹ ਘੱਟ ਜਾਂਦਾ ਗੈਸ ਜਦੋਂ ਆਪਾਂ ਸ਼ਾਮ ਜੀ ਨੂੰ ਬਣਾਉਂਦੇ ਆ। ਫਿਰ ਇਹ ਆਪਾਂ ਪਹਿਲਾਂ ਹੀ ਬਣਾ ਲੈਂਦੇ, ਤਿੰਨ ਕੁ ਵਜੇ ਰੱਖ ਦਿੰਦੇ ਹੁੰਦੇ ਆ। ਫਿਰ ਸ਼ਾਮ ਨੂੰ ਕੋਈ ਹੋਰ ਕੰਮਕਾਰ ਹੋ ਜਾਂਦਾ, ਕੋਈ ਕੱਪੜੇ ਦੇਣ ਆ ਗਿਆ, ਕੋਈ ਲੈਣ ਆ ਗਿਆ, ਫਿਰ ਕੰਮ ਜਿਹਾ ਖੜ ਜਾਂਦਾ, ਫਿਰ ਸਬਜ਼ੀ ਲੇਟ ਹੋ ਜਾਂਦੀ। ਫਿਰ ਆਪਾਂ ਪਹਿਲਾਂ ਹੀ ਬਣਾ ਲੈਂਦੇ ਹਾਂ ਦੁਪਹਿਰੇ 'ਚ ਚਾਹ ਦੇ ਨਾਲ। ਲਓ ਜੀ, ਇੱਕ ਤੁਹਾਨੂੰ ਅੱਜ ਹੋਰ ਚੀਜ਼ ਦਿਖਾਉਂਦੇ ਆ ਕੀ ਬਣਾਇਆ ਮੈਂ। ਸਵੇਰੇ ਮੈਂ ਜਾਂਦੀ ਹੋਈ ਬਣਾ ਕੇ ਗਈ ਤੇ ਆ ਲਓ ਜੀ, ਔਲੇ ਦਾ ਮੁਰੱਬਾ ਬਣਾਇਆ ਸੀਗਾ। ਲਓ ਜੀ, ਉਦੋਂ ਥੋੜੀ ਮੈਂ ਜਲਦੀ ਸੀ, ਵੀਡੀਓ ਨਹੀਂ ਬਣਾ ਪਾਈ। ਮੈਂ ਗੁਰਦੁਆਰਾ ਸਾਹਿਬ ਜਾਣਾ ਸੀ, ਮੈਂ ਜਲਦੀ ਜਲਦੀ ਰੋਟੀ ਬਣਾ ਕੇ ਇੱਥੇ ਉਹਦੀ ਬਣਾਉਣ ਲੱਗ ਗਈ, ਉਦੋਂ ਮੈਂ ਵੀਡੀਓ ਨਹੀਂ ਬਣਾਈ, ਮੇਰਾ ਫੋਨ ਚਾਰਜ ਨਹੀਂ ਸੀਗਾ। ਚਲੋ ਤੁਹਾਨੂੰ ਬਣਾ ਕੇ ਦਿਖਾਤਾ, ਬਣਿਆ ਹੋਇਆ। ਜੇ ਰੈਸਪੀ ਚਾਹੀਦੀ ਹੋਈ ਤਾਂ ਫਿਰ ਬਣਾ ਕੇ ਕਦੇ ਵੀਡੀਓ ਪਾਵਾਂਗੇ। ਉਹ ਤਾਂ ਮੈਂ ਪਿਛਲੀ ਵਾਰ ਵੀ ਪਾਈ ਹੋਈ ਹੈ।
ਲਓ ਜੀ, ਹੁਣ ਆਪਾਂ ਲਸਣ ਪਿਆਜ਼ ਛਿੱਲ ਲਈਏ ਇੱਧਰ। ਲਓ ਜੀ, ਹੁਣ ਤਾਂ ਪਿਆਜ਼ ਜਿਹੜੇ ਆਪਣੇ ਪਿਆਜ਼ ਨੇ ਨਾ, ਘਰ ਦੇ ਪਿਆਜ਼ ਨੇ ਇਹ, ਹਾਲ ਨਿਸਰਨ ਲੱਗ ਗਏ, ਹਰੇ ਹੋਣ ਲੱਗ ਗਏ ਭੁੱਕਾ। ਆ ਦੇਖੋ, ਇਹ ਨਵੰਬਰ ਚ ਆ ਕੇ ਤਾਂ ਨਿਸਰਨ ਲੱਗ ਜਾਂਦੇ ਨੇ। ਹੁਣ ਆਪਣੇ ਕੋਲ ਥੋੜ੍ਹੀ ਨੇ ਪਿਆਜ਼, ਨਹੀਂ ਤਾਂ ਮਸਾਲਾ ਬਣਾ ਲੈਂਦੇ। ਅੱਗੇ ਆਪਾਂ ਹਰ ਸਾਲ ਮਸਾਲਾ ਬਣਾ ਕੇ ਰੱਖ ਲੈਂਦੇ ਹਾਂ, ਫਿਰ ਮਹੀਨਾ ਵੀਹ ਦਿਨ ਚੱਲ ਜਾਂਦਾ। ਇਹ ਥੋੜ੍ਹੀ ਸੀਗੇ, ਚਲ ਆਪਾਂ ਹੀ ਵਰਤ ਲਾਂਗੇ। ਕੋਈ ਕੋਈ ਨਿਸਰਿਆ, ਸਾਰੇ ਨਹੀਂ ਜੀ। ਜੋ ਠੰਡ ਆ ਜਾਂਦੀ ਨਾ ਉਦੋਂ ਆਲੂ ਵੀ ਇਹ ਵੀ ਨਿਸਰਨ ਲੱਗ ਜਾਂਦੇ ਨੇ, ਆਲੂ ਹਰੇ ਹੋਣ ਲੱਗ ਜਾਂਦੇ ਨੇ, ਪਿਆਜ਼ ਵੀ। ਲਓ ਜੀ, ਹਜੇ ਸਬਰੀ ਦੇ ਪਾਪਾ ਕੱਖ ਪਾਉਣ ਗਏ ਹੋਏ ਨੇ। ਮੈਂ ਕਿਹਾ ਚੱਲ ਆਪਾਂ ਇਹਨੇ ਸਬਜ਼ੀ ਨੂੰ ਤੜਕਾ ਹੀ ਲਾ ਦਿੰਦੇ ਹਾਂ, ਲਸਣ ਪਿਆਜ਼ ਛਿੱਲ ਲਈਏ, ਜੇ ਆ ਗਏ ਤਾਂ ਫਿਰ ਆਪਾਂ ਚਾਹ ਪੀ ਲਾਂਗੇ, ਨਾਲੇ ਫੇਰ ਲਾ ਦਿੰਦੇ ਤੜਕਾ। ਇਹਨੂੰ ਆਪਾਂ ਵਰਤਣਾ ਭੁੱਲੇ ਜਾਂਦੇ ਹਾਂ ਜੀ। ਇਹ ਟੋਕਰੀ ਲਈ ਤੀ ਪਿਆਜ਼ ਲਸਣ ਲਈ ਧੋਣ ਲਈ ਸਪੈਸ਼ਲ। ਇਹ ਸਬਜ਼ੀਆਂ ਜਿਵੇਂ ਪਿਆਜ਼ ਮਸਾਲਾ ਕੁੱਟ ਕੇ ਤੜਕਾ ਲਾਉਣੀ, ਕਈਆਂ ਨੂੰ ਪਿਆਜ਼ ਔਰ ਲਸਣ ਕੱਟ ਕੇ ਐਂ, ਕਈਆਂ ਦਾ ਮਸਾਲਾ ਆਪਾਂ ਗ੍ਰਾਈਂਡ ਕਰਕੇ ਲਾ ਲੈਂਦੇ ਜੀ। ਆਪਾਂ ਇੱਕ ਦਿਨ ਗਏ ਸੀ ਬਾਜ਼ਾਰ ਜੀ, ਬੱਚੇ ਦੇ ਲੋਰਾਂ ਲੈ ਕੇ ਆਏ ਸੀਗੇ, ਬੱਚੇ ਨਾਲ ਨਹੀਂ ਸੀਗੇ। ਦੇਖੋ ਥੋੜ੍ਹੀਆਂ ਟਾਈਟ ਜਿਹੀ ਆ ਗਈ, ਹੁਣ ਚੇਂਜ ਕਰਕੇ ਆਉਣੀਆਂ ਨੇ। ਬਸ ਟਾਈਮ ਜੀ ਨਹੀਂ ਲੱਗ ਰਿਹਾ ਜਾਣ ਦਾ ਬਾਜ਼ਾਰ। ਇੱਕ ਤਾਂ ਵਿਆਹ ਕਰਕੇ ਕੱਪੜੇ ਜ਼ਿਆਦਾ ਆਏ ਹੋਏ ਨੇ ਜੀ, ਟਾਈਮ ਹੀ ਨਹੀਂ ਲੱਗਦਾ। ਇੱਕ ਸਾਨੂੰ ਵਿਆਹ ਆ ਗਿਆ ਰਿਸ਼ਤੇਦਾਰੀ 'ਚ, ਆਪਦੇ ਕੱਪੜੇ ਕੁੱਪੜੇ ਸਿਲਾਈ ਕਰਨੇ ਨੇ। ਹੁਣ ਦੇਖਦੇ ਹਾਂ ਜੀ, ਹੁਣ ਧੁੱਪਾਂ ਪੈਂਦੀਆਂ ਨੇ ਵਧੀਆ ਵੀ ਇੱਕ ਦਿਨ ਜਾ ਕੇ ਚੇਂਜ ਕਰੇ ਆਉਂਦੇ, ਨਹੀਂ ਫਿਰ ਵੱਧ ਦਿਨ ਹੋ ਜਾਣਗੇ। ਹਫ਼ਤਾ ਤਾਂ ਹੋ ਗਿਆ ਲਿਆਂਦੀਆਂ ਨੂੰ ਜੀ। ਉਹਦੇ ਅਸੀਂ ਪਟਿਆਲੇ ਗਏ ਸੀ, ਆਉਂਦੇ ਹੋਏ ਲੈ ਆਏ ਸੀ। ਲਓ ਜੀ, ਪਿਆਜ਼ ਆਪਾਂ ਕੱਟ ਲਏ, ਲਸਣ ਛਿੱਲ ਲਿਆ ਹੁਣ ਤਾਂ। ਲਓ ਜੀ, ਆਪਾਂ ਇਹਦੇ ਵਿੱਚ ਲਸਣ ਪਾਤਾ, ਘਿਓ ਪਾਤਾ, ਪਿਆਜ਼ ਪਾ ਲਏ, ਤਿੰਨ ਚਾਰ ਕੁ ਵਿੱਚ ਆਲੂ ਪਾ ਲਾਂਗੇ ਜੀ।
ਅੱਜ ਆਪਣੇ ਰਲਾਏ ਨੇ ਜੀ ਮੇਥੇ, ਤੁਹਾਨੂੰ ਦਿਖਾਵਾਂਗੇ ਵੀਡੀਓ। ਜਿੱਥੇ ਆਪਾਂ ਬਾਜਰਾ ਵੱਢਿਆ ਸੀ ਨਾ, ਉਹ ਵਿੱਘਾ ਥਾਂ ਆਪਾਂ ਨੇ ਮੇਥੇ ਬੀਜੇ ਨੇ ਜੀ। ਪਿਛਲੇ ਸਾਲ ਵੀ ਵੇਚੇ ਤੇ ਬੀਜੇ ਸੀਗੇ ਜੀ, ਆਪਾਂ ਸੇਲ ਕਰੇ ਸੀਗੇ ਤੇ ਹੁਣ ਵੀ ਬੀਜੇ ਨੇ। ਐ ਜੀ ਵਧੀਆ ਵਿਕਿਆ ਕਰਨਗੇ, ਫਿਰ ਹਰ ਸਾਲ ਬੀਜਿਆ ਕਰਾਂਗੇ। ਲੈ ਮੈਂ ਚਾਹ ਲਿਓ ਜੀ, ਇੱਕ ਮਿੰਟ ਬਸ, ਮੈਂ ਦੋ ਆਲੂ ਰਹਿ ਗਏ ਛਿੱਲਣੇ।
ਲਿਓ ਜੀ, ਰੋਟੀ ਲਿਓ। ਪੂਰੀ ਨਾ ਬਹਿ ਜਾ।
ਉਰੀ ਬਹਿ ਜਾਓ।
ਇੱਕ ਭੁੱਖ ਲੱਗੀ।
ਹੂੰ ਅੱਜ ਲੇਟ ਹੋ ਗਿਆ ਕੰਮ। ਲਓ ਜੀ, ਆਪਣਾ ਮਸਾਲਾ ਗਿਆ ਬਣਾ, ਸਬਜ਼ੀ ਆਪਾਂ ਧੋ ਲਈ, ਵਿੱਚ ਪਾ ਲਈ। ਲਓ ਜੀ, ਹੁਣ ਸਬਜ਼ੀ ਆਪਣੀ ਰੱਖੀ ਗਈ, ਆਪਾਂ ਪੀਂਦੇ ਹਾਂ ਚਾਹ, ਨਹੀਂ ਖਾਣੇ ਰੋਟੀ ਔਲੇ ਦੇ ਅਚਾਰ ਨਾਲ। ਲਓ ਜੀ, ਜਿਹੜਾ ਆਪਾਂ ਨੇ ਮੁਰੱਬਾ ਪਾਇਆ ਸੀ ਨਾ, ਉਹਨੂੰ ਆਪਾਂ ਆਪਣੇ ਕੋਲ ਕੰਚ ਦਾ ਪੋਟ ਹੈ, ਇਹ ਪਾ ਕੇ ਰੱਖਦੇ ਹਾਂ। ਜ਼ਰੂਰੀ ਨਹੀਂ ਵੀ ਕੰਚ ਦੇ 'ਚ ਰੱਖੋ, ਪਿਛਲੇ ਸਾਲ ਵਾਲਾ ਮੇਰਾ ਪਲਾਸਟਿਕ ਦੇ 'ਚ ਰੱਖਿਆ ਹੋਇਆ। ਚਲੋ ਇਹ ਕੱਚ ਦਾ ਪਿਆ ਸੀ, ਆਪਾਂ ਇਹ 'ਚ ਰੱਖ ਲੈਂਦੇ ਹਾਂ। ਐਤਕੀ ਦੇਖਿਓ ਉਹ ਨਹੀਂ ਹੋਇਆ, ਕਾਲਾ ਕਾਲਾ ਜਿਹਾ ਨਹੀਂ ਹੋਇਆ। ਪਿਛਲੀ ਵਾਰ ਤਾਂ ਬਹੁਤ ਸੋਹਣੇ ਕਾਲੇ ਕਾਲੇ ਜਿਹੇ ਵਾਲੇ ਹੋ ਗਏ ਸੀ, ਇਸ ਵਾਰ ਪਤਾ ਨਹੀਂ ਕਿਉਂ, ਪਤਾ ਨਹੀਂ ਉਦੋਂ ਚਾਸਨੀ 'ਚ ਵੱਧ ਪਕਾਏ ਸੀਗੇ ਤਾਂ ਕਰਕੇ।
ਹਾਂਜੀ।
ਲਓ ਜੀ, ਇਹਦੇ ਵਿੱਚ ਆਪਾਂ ਕੱਟ ਕੇ ਰੱਖਤਾ। ਆਹ ਦੇਖੋ ਜੀ, ਪਿਛਲੇ ਸਾਲ ਵਾਲਾ ਇਹ ਆਪਣਾ ਐਨ ਬਣਿਆ ਪਿਆ, ਬਲੈਕ ਬਣਿਆ ਪਿਆ ਨਾ ਪੂਰਾ।
ਆ ਤਾਂ ਬਲੈਕ ਸੀਗੇ।
ਖਾ ਲਿਆ ਕਰੋ, ਖਾਂਦੇ ਤਾਂ ਤੁਸੀਂ ਹੁੰਦੇ।
ਹੁਣ ਦੇ ਦੋ ਮੈਨੂੰ।
ਹੁਣ ਦੱਸ ਕੌਲੀ ਚ ਕੱਢਦੀ ਆ।
ਹਾਂਜੀ।
ਲਓ ਜੀ, ਆਪਾਂ ਚੋ ਕੇ ਹੁਣ ਧਾਰਾਂ, ਆਟਾ ਸਾਣ ਕੇ ਆਟਾ ਗੁੰਨ ਜੀ ਪਹਿਲਾਂ, ਫਿਰ ਚੋਨੇ ਧਾਰਾਂ। ਟਾਈਮ ਹੈ ਜਿਹੜਾ ਪੰਜ ਵੱਜ ਗਏ।
ਥੋੜਾ ਜਿਹਾ ਉਹ ਵੀ ਪਾ ਦਿਓ ਵਿੱਚ ਰਸਾ ਜਿਹਾ।
ਰਸ
ਹੂੰ। ਬਸ।
ਐਸ਼ ਵੀਰ ਔਲਾ ਤਾਂ ਨਹੀਂ ਖਾਂਦਾ ਮੁਰੱਬਾ, ਰਸ ਰਸ ਖਾਂਦਾ ਹੁੰਦਾ।
ਹੂੰ।
ਖੈਰ ਮੈਨੂੰ ਰਸ ਰਸ ਦੇ ਦੋ। ਲਓ ਜੀ, ਆਪਾਂ ਸਾਣ ਲਈ ਆਟਾ, ਆਟਾ ਸਾਣ ਕੇ ਨਾ ਚੱਲਦੇ ਹਾਂ ਧਾਰ।
ਸਬਜ਼ੀ ਆਪਾਂ ਨੇ ਬਣਾਈ ਹੈ ਆਲੂ ਬਤਾਊਂ। ਫਿਰ ਉਹਨਾਂ ਤੱਕ ਵਧੀਆ ਆਟਾ ਟਿਕ ਜਿਹਾ ਜਾਂਦਾ ਜੀ, ਸਾਫ਼ ਜਿਹਾ ਹੋ ਜਾਂਦਾ ਤੇ ਰੋਟੀ ਵਧੀਆ ਪੱਕ ਜਾਂਦੀ ਹੈ। ਜੇ ਉਹਦੀ ਆ ਕੇ ਗੁੰਨ ਕੇ ਰੋਟੀ ਲੱਗ ਨਾ, ਫਿਰ ਵਧੀਆ ਨਹੀਂ ਬਣਦੀ। ਵੈਸੇ ਤਾਂ ਪਹਿਲਾਂ ਹੀ ਹੁੰਦਾ ਜਾਂਦਾ ਧਾਰਾਂ ਤੋਂ ਪਹਿਲਾਂ। ਲਓ ਜੀ, ਜਿਹੜੇ ਆਪਾਂ ਕਹਿੰਦੇ ਮੇਥੇ ਉਹ ਰਲਾਤੇ ਅੱਜ ਇਹਦੇ ਪਾਪਾ ਹੋਰਾਂ ਨੇ, ਆਹ ਤਿੰਨ ਕਿਆਰੇ ਮੇਥਿਆਂ ਦੇ ਰਲਾਏ ਨੇ। ਜਦੋਂ ਹੋ ਗਿਆ ਆਪਾਂ ਉਹ ਦਿਖਾਵਾਂਗੇ ਤੁਹਾਨੂੰ ਵੀਡੀਓ 'ਚ। ਇਹਨਾਂ ਨੂੰ ਹੁਣ ਕੱਲ੍ਹ ਨੂੰ ਪਾਣੀ ਦੇਣਗੇ। ਇਹ ਲਾਤੇ ਮੇਥੇ ਬੀਜ ਤੇ। ਚਲੋ ਜੀ, ਆਪਾਂ ਚੋਨੇ ਧਾਰ। ਅੱਜ ਦੇ ਬਲੌਗ the and ਇੱਥੇ ਹੀ ਕਰਦੇ ਹਾਂ, ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ ਮਿਲਾਂਗੇ। ਬਾਏ।